ਜਿਹੜੇ ਬੀਬੀ ਰਿੰਕੂ ਨੇ ਉਹ ਪਛਾਣਨਾ ਹੀ ਭੁੱਲ ਗਏ ਕਿਹੜੀ ਪਾਰਟੀ ਵੱਲ ਦੇ ਨੇ।
ਆਪਣੀ ਇੱਕ ਇੱਕ ਜਿਹੜੀ ਵੋਟ ਹੈ, ਉਹ ਆਮ ਆਦਮੀ ਪਾਰਟੀ ਨੂੰ ਦੇਣਾ।
ਉਹਨਾਂ ਨੂੰ ਆਪ ਨੂੰ ਨਹੀਂ ਇਸ ਚੀਜ਼ ਦਾ ਅਹਿਸਾਸ ਹੋ ਰਿਹਾ ਕਿ ਅਸੀਂ ਕਿਸ ਪਾਰਟੀ 'ਚ ਹਾਂ। ਸਿਰਫ ਚਰਨਜੀਤ ਚੰਨੀ ਨੂੰ ਛੱਡ ਕੇ ਹਰ ਕੈਂਡੀਡੇਟ ਨੇ ਜਿਹੜਾ ਹੈਗਾ ਆਪਣੀ ਪਾਰਟੀ ਛੱਡੀ ਹੋਈ ਹੈ।
ਤਾਂ ਆਮ ਆਦਮੀ ਪਾਰਟੀ 'ਚ ਅਸੀਂ ਐਮਪੀ ਰਹੇ ਹਾਂ, ਅੰਗੁਰਾਲ ਕਹਿੰਦੇ ਨੇ ਮੈਂ ਐਮਐਲਏ ਰਿਹਾ, ਸਾਨੂੰ ਕੰਮ ਨਹੀਂ ਕਰਨ ਦਿੱਤਾ।
ਵੀ ਜੇ ਇਕੱਲਾ ਇਹਨਾਂ ਦਾ ਹੀ ਕੰਮ ਨਹੀਂ ਸੀ ਹੋ ਰਿਹਾ ਤੇ ਬਾਕੀ ਵੀ ਛੱਡ ਦਿੰਦੇ, ਬਾਕੀ ਕਿਉਂ ਨਹੀਂ ਛੱਡ ਰਹੇ?
ਸਵਾਲ ਤਾਂ ਖੜਦੇ ਆ ਕਿ ਭਾਈ ਤੁਹਾਨੂੰ ਕੋਈ ਲਾਲਚ ਮਿਲਿਆ ਤਾਂ ਹੀ ਤੁਸੀਂ ਗਏ।
ਆਪਣੇ ਫਾਇਦੇ ਲਈ ਜਿਹੜੇ ਹੈ ਕੋਈ ਨਾ ਕੋਈ ਇੱਧਰ ਮੂਵ ਕਰੀ ਜਾ ਰਿਹਾ। ਇੱਕ ਸਮਾਂ ਹੁੰਦਾ ਸੀਗਾ ਜਦੋਂ ਕਿਹਾ ਜਾਂਦਾ ਸੀ ਕਿ ਕੱਟੜ ਅਕਾਲੀ ਦਲ ਦੇ ਬੰਦੇ ਹੈ, ਕੱਟੜ ਟਕਸਾਲੀ ਕਾਂਗਰਸੀ ਹੈ, ਲੇਕਿਨ ਉਹ ਸ਼ਬਦ ਜਿਹੜਾ ਉਹ ਖਤਮ ਹੋ ਚੁੱਕਾ ਹੋਇਆ। I don't know ਵੀ ਕਾਰਨ ਕੀ ਸੀ। ਉਹ ਕਹਿ ਰਹੇ ਸੀ ਕਿ ਰਿੰਕੂ ਨੂੰ ਤੇ ਸ਼ੀਤਲ ਨੂੰ ਅਫਸਰਸ਼ਾਹੀ ਜਿਹੜੀ ਹੈ ਉਹ ਘੁਮਾ ਰਹੀ ਸੀ।
ਇਹਨਾਂ ਨੇ ਤਾਂ ਪੁਰਖਿਆਂ ਦੀ ਲੜਾਈ ਚੱਲਦੀ ਆ ਰਹੀ ਹੈ, ਫਿਰ ਇਹ ਹੁਣ ਦੀ ਅਫਸਰਸ਼ਾਹੀ ਹੁਣ ਕਿੱਦਾਂ, ਮਤਲਬ ਉਹ ਸਾਰਾ ਕੁਝ ਰਿਐਕਟ ਹੋ ਰਿਹਾ, ਸਾਰੀ ਗੱਲ ਹੁਣ ਕਿਵੇਂ?
ਕਿਉਂਕਿ ਰਿੰਕੂ ਵੀ ਐਮਐਲਏ ਰਹੇ ਨੇ, ਸ਼ੀਤਲ ਵੀ ਐਮਐਲਏ ਰਹੇ ਨੇ, ਤੇ ਇਹਨਾਂ ਦੋਨਾਂ ਤੋਂ ਇਲਾਵਾ ਜਲੰਧਰ ਵੈਸਟ ਦੇ ਵਿੱਚ ਕੋਈ ਮਜ਼ਬੂਤ ਲੀਡਰ ਹੋਰ ਹਜੇ ਨਹੀਂ ਉੱਭਰ ਪਾ ਰਿਹਾ ਨਾ ਹੈਗਾ। ਆਪਾਂ ਦੋਨੋਂ ਇਕੱਠੇ ਜੁਆਇਨ ਕਰੀਏ ਬੀਜੇਪੀ ਤੇ ਮੈਂ ਤੁਹਾਨੂੰ ਜਿਤਾਉਣ ਲਈ ਪੂਰਾ ਜ਼ੋਰ ਲਗਾਵਾਂਗਾ, ਤੇ ਜਦੋਂ ਬਾਈ ਇਲੈਕਸ਼ਨ ਮੇਰਾ ਅਸਤੀਫਾ ਮਨਜ਼ੂਰ ਹੋ ਜਾਏਗਾ ਤੇ ਤੁਸੀਂ ਮੇਰੇ ਇਲੈਕਸ਼ਨ 'ਚ ਜ਼ੋਰ ਲਾਉਣਾ ਪੂਰਾ।
ਜਲੰਧਰ ਇਸ ਵੇਲੇ ਹੌਟ ਸੀਟ ਬਣੀ ਹੋਈ ਹੈ, ਲੋਕ ਸਭਾ ਚੋਣਾਂ ਸਿਰ ਤੇ ਨੇ, ਜਲੰਧਰ ਹੌਟ ਸੀਟ ਹੈ ਔਰ ਇਸ ਹੌਟ ਸੀਟ ਦੇ ਉੱਤੇ ਬਹੁਤ ਕੁਝ ਵਿਚਰ ਰਿਹਾ, ਬਹੁਤ ਕੁਝ ਹੋ ਰਿਹਾ ਆ, ਹੋ ਹਟਿਆ ਵੀ ਹੈ ਤੇ ਹੋਵੇਗਾ ਵੀ ਸ਼ਾਇਦ, ਇਹ ਪ੍ਰਤੀਤ ਹੋਣ ਲੱਗ ਪਿਆ ਆ। ਪਰ ਹਾਲ ਹੀ ਦੇ ਵਿੱਚ ਜੇ ਇਸ ਇਨਸੀਡੈਂਟ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ ਇਸ ਸੀਟ ਬਾਰੇ ਚਰਚਾ ਦੀ, ਉਹ ਕੁਝ ਅਲੱਗਾ ਆ। ਅਦਲ ਬਦਲ ਜਿਹੜਾ ਹੈ ਉਹ ਕਾਫੀ ਦੇਰ ਦਾ ਚੱਲਦਾ ਪਿਆ, ਬੜੇ ਲੀਡਰਸ ਕਦੀ ਇੱਧਰ ਜਾ ਰਹੇ ਨੇ, ਕਦੀ ਉੱਧਰੋਂ ਆ ਰਹੇ ਨੇ, ਔਰ ਇਸੇ ਅਦਲ ਬਦਲ ਦੇ ਵਿੱਚ ਕਨਫਿਊਜ਼ਨ ਬਹੁਤ ਕ੍ਰੀਏਟ ਹੋ ਰਹੀ ਹੈ। ਕਨਫਿਊਜ਼ਨ ਸਿਰਫ ਲੋਕਾਂ ਲਈ ਨਹੀਂ, ਸਿਰਫ ਜਨਤਾ ਲਈ ਨਹੀਂ ਔਰ ਸਿਰਫ ਉਹਨਾਂ ਲੀਡਰਾਂ ਲਈ ਨਹੀਂ, ਕਨਫਿਊਜ਼ਨ ਇਹਨਾਂ ਲੀਡਰਾਂ ਦੇ ਪਰਿਵਾਰਕ ਮੈਂਬਰਾਂ ਲਈ ਵੀ ਹੈ। ਸੁਸ਼ੀਲ ਕੁਮਾਰ ਰਿੰਕੂ ਤੀਜੀ ਵਾਰ ਪਾਰਟੀ ਬਦਲ ਚੁੱਕੇ ਨੇ, ਭਾਜਪਾ ਦੇ ਵੱਲੋਂ ਲੜ ਰਹੇ ਨੇ, ਪਰ ਉਹਨਾਂ ਦੇ ਧਰਮ ਪਤਨੀ ਨੂੰ ਅਜੇ ਵੀ ਇਹੀ ਭੁਲੇਖਾ ਹੈ ਕਿ ਤੇ ਆਮ ਆਦਮੀ ਪਾਰਟੀ ਦਾ ਦੌਰ ਹੈ ਤੇ ਆਮ ਆਦਮੀ ਪਾਰਟੀ ਦੇ ਨਾਲ ਅਸੀਂ ਰਲੇ ਪਏ ਹਾਂ, ਆਮ ਆਦਮੀ ਪਾਰਟੀ ਦੇ ਹੀ ਵੋਟਾਂ ਮੰਗੀ ਜਾ ਰਹੇ ਨੇ ਤੇ ਮਾਹੌਲ ਬੀਜੇਪੀ ਦਾ ਉਸ ਵੇਲੇ ਲੱਗਿਆ ਹੋਇਆ। ਹੈਰਾਨੀ ਦੀ ਗੱਲ ਹੁੰਦੀ ਹੈ ਇਸ ਵੇਲੇ ਕਿ ਮੌਜੂਦਾ ਸਥਿਤੀ ਜਿਹੜੀ ਹੈ ਉਹ ਕੀ ਚੱਲਦੀ ਪਈ ਹੈ ਉਸ ਬਾਰੇ ਸ਼ਾਇਦ ਨਹੀਂ ਪ੍ਰਤੀਤ ਹੋ ਰਿਹਾ, ਇਸ ਹੱਦ ਦੀ ਕਨਫਿਊਜ਼ਨ ਪੈਦਾ ਹੋ ਚੁੱਕੀ ਹੈ। ਲੰਘਾ ਸਮਾਂ, ਲੰਘਾ ਅਤੀਤ ਜਿਹੜਾ ਹੈ ਉਹ ਬੜਾ ਵਿਲੱਖਣ ਰਿਹਾ ਇਹਨਾਂ ਲੀਡਰਾਂ ਦਾ। ਖੈਰ, ਸਾਡੇ ਨਾਲ ਅੱਜ Senior ਪੱਤਰਕਾਰ ਸੰਦੀਪ ਸਾਹੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਦੀਪ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਹਾਂ, thank you ਜੀ।
ਜਲੰਧਰ ਸੀਟ ਨੂੰ ਲੈ ਕੇ ਚਰਚਾਵਾਂ ਨੇ ਸਾਹੀ ਸਾਹਿਬ, ਇੱਕ ਵੀਡੀਓ ਆਉਂਦੀ ਹੈ, ਕਹਿੰਦੇ ਜਿਹੜੇ ਬੀਬੀ ਰਿੰਕੂ ਨੇ ਉਹ ਪਛਾਣਨਾ ਹੀ ਭੁੱਲ ਗਏ ਕਿਹੜੀ ਪਾਰਟੀ ਵੱਲ ਦੇ ਨੇ, ਇੰਨੀ ਵਾਰ ਬਦਲਿਆ ਹੋ ਗਈਆਂ, ਇੰਨੀ ਵਾਰ ਬਦਲੀਆਂ ਪਾਰਟੀਆਂ, ਹੁਣ ਪਛਾਣਿਆ ਨਹੀਂ ਜਾ ਰਿਹਾ ਕਿ ਕਿਹੜੀ ਪਾਰਟੀ ਵੱਲ ਨੇ, ਆਮ ਆਦਮੀ ਪਾਰਟੀ ਨੂੰ ਵੋਟਾਂ ਮੰਗੀ ਜਾਂਦੇ।
ਦਰਅਸਲ ਗੱਲ ਇਹ ਹੈ ਜੀ ਕਿ ਸੁਸ਼ੀਲ ਕੁਮਾਰ ਰਿੰਕੂ ਦਾ ਜਿਹੜਾ ਪਰਿਵਾਰ ਹੈ ਵੈਸੇ ਕੱਟੜ ਕਾਂਗਰਸੀ ਪਰਿਵਾਰ ਹੈ, ਲੇਕਿਨ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਉਹ ਹਾਰੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਬਾਈ ਇਲੈਕਸ਼ਨ 'ਚ ਇਹਨਾਂ ਨੂੰ ਲੈ ਲਿਆ, ਇਹ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਦੇ ਹਾਲਾਤ ਕੀ ਹੋਏ, ਕੀ ਨਹੀਂ ਹੋਏ, ਸ਼ੀਤਲ ਅੰਗੁਰਾਲ ਦੇ ਨਾਲ ਇਹ ਮੂਵ ਕਰ ਗਏ ਜਿਹੜਾ ਹੈ ਭਾਰਤੀ ਜਨਤਾ ਪਾਰਟੀ 'ਚ। ਸੋ ਹੁਣ ਇਸ ਟਾਈਮ ਜਲੰਧਰ ਲੋਕ ਸਭਾ ਸੀਟ ਤੋਂ ਜਿਹੜਾ ਹੈਗਾ ਟਿਕਟ ਇਹਨਾਂ ਨੂੰ ਮਿਲੀ ਹੋਈ ਹੈ ਤੇ ਉਹਨਾਂ ਦੀ ਵਾਈਫ ਜਿਹੜੇ ਆ ਉਹ ਉਦਣ ਕੱਲ ਦੀ ਗੱਲ ਹੈ, ਬੀਜੇਪੀ ਦੇ ਇੱਕ ਮੰਚ ਤੋਂ ਜਿਹੜਾ ਬੋਲ ਰਹੇ ਸੀਗੇ। ਸੋ ਉਹ ਹੁੰਦਾ ਕੀ ਹੈ ਕਿ ਪਹਿਲਾਂ ਕਾਂਗਰਸ, ਫਿਰ ਆਮ ਆਦਮੀ ਪਾਰਟੀ, ਫਿਰ ਬੀਜੇਪੀ। ਸੋ ਉਹਨਾਂ ਨੂੰ ਆਪ ਨੂੰ ਨਹੀਂ ਇਸ ਚੀਜ਼ ਦਾ ਅਹਿਸਾਸ ਹੋ ਰਿਹਾ ਕਿ ਅਸੀਂ ਕਿਸ ਪਾਰਟੀ 'ਚ ਹਾਂ, ਕਿਉਂਕਿ ਉਸ ਗੱਲ ਦਾ ਮਜ਼ਾਕ ਵੀ ਥੋੜਾ ਬਣਿਆ। ਸਟੇਜ ਤੇ ਬੈਠੇ ਲੋਕਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਇੱਕ ਇੱਕ ਵੋਟ ਦੇਣੀ, ਇੱਕ ਇੱਕ ਵੋਟ ਬੀਜੇਪੀ ਨੂੰ ਦੇਣੀ ਹੈ। ਕਿਉਂਕਿ ਤੁਸੀਂ ਦੇਖੋ, ਜਲੰਧਰ ਦੇ ਵਿੱਚ ਸਿਰਫ ਚਰਨਜੀਤ ਚੰਨੀ ਨੂੰ ਛੱਡ ਕੇ ਹਰ ਕੈਂਡੀਡੇਟ ਨੇ ਜਿਹੜਾ ਹੈਗਾ ਆਪਣੀ ਪਾਰਟੀ ਛੱਡੀ ਹੋਈ ਹੈ। ਚਾਹੇ ਉਹ ਮਹਿੰਦਰ ਸਿੰਘ ਕੇਪੀ ਹੈ, ਉਹ ਕਾਂਗਰਸ ਤੋਂ ਸੀ, ਅਕਾਲੀ ਦਲ ਤੇ ਆ ਗਏ। ਚਾਹੇ ਜਿਹੜੇ ਆਪਣਾ ਰਿੰਕੂ ਹੈ, ਉਹਨਾਂ ਨੇ ਇੱਦਾਂ, ਚਾਹੇ ਪਵਨ ਟੀਨੂ ਹੈ, ਉਹ ਦੋ ਵਾਰ ਅਕਾਲੀ ਦਲ ਤੋਂ ਵਿਧਾਇਕ ਰਹੇ ਹੈ, ਹੁਣ ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੋਈ ਹੈ। ਸੋ ਦਲ ਬਦਲਣਾ ਜਿਹੜਾ ਹੈਗਾ, ਦਲ ਬਦਲੂ ਅਗਰ ਕਹੀਏ ਤਾਂ ਸਿਰਫ ਇੱਕ ਚੰਨੀ ਨੂੰ ਛੱਡ ਕੇ ਬਾਕੀ ਸਾਰੇ ਦਲ ਬਦਲੂ ਨੇ ਜਲੰਧਰ 'ਚ। ਸੋ ਜਿਹੜਾ ਹੈਗਾ ਇਹਦਾ ਤਾਂ ਹੀ ਜਿਹੜਾ ਹੈਗਾ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ ਕਿ ਵੀ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕਿ ਉਹ ਕਿਸ ਪਾਰਟੀ ਲਈ ਨੇ, ਜਾਂ ਉਹਨਾਂ ਦੇ ਪਰਿਵਾਰ ਵਾਲੇ ਵੀ ਜਿਹੜੇ ਕਈ ਵਾਰੀ ਸਲਿੱਪ ਆਫ ਟੰਗ ਉਹਨਾਂ ਦੀ ਹੋ ਜਾਂਦੀ ਵੀ ਅਸੀਂ ਕਿਸ ਵਾਸਤੇ ਵੋਟ ਮੰਗਣ ਆਏ ਹਾਂ ਜੀ।
ਭਾਜੀ, ਬੜੀ ਹੈਰਾਨੀ ਦੀ ਗੱਲ ਹੈ। ਦੇਖੋ, ਦਲ ਬਦਲੂ ਤਾਂ ਕਹਿਲਾਏ ਜਾ ਰਹੇ ਨੇ, ਬਦਲ ਵੀ ਰਹੇ ਨੇ ਦਲ, ਪਰ ਗੱਲ ਇੱਥੇ ਖੜਦੀ ਵਿਚਾਰਧਾਰਾ ਕੀ ਹੈ? ਜਿਵੇਂ ਤੁਸੀਂ ਕਿਹਾ ਕਿ ਪਰਿਵਾਰ ਕਾਂਗਰਸੀ ਪਰਿਵਾਰ ਹੈ, ਉਹਨਾਂ ਦਾ ਪਾਸਟ ਕਾਂਗਰਸ ਦਾ ਰਿਹਾ ਆ, ਮੁੜ ਕੇ ਆਮ ਆਦਮੀ ਪਾਰਟੀ ਚ ਆ ਗਏ, ਕਹਿੰਦੇ ਸੀਐਮ ਸਾਹਿਬ ਨੇ ਮੈਨੂੰ ਪਾਸਵਰਡ ਦੇ ਦੇਣਾ, ਪਾਸਵਰਡ ਹੁਣ ਕਹਿੰਦੇ ਦਿੱਤਾ ਨਹੀਂ ਤੇ ਹੁਣ ਭਾਜਪਾ ਪਾਸਵਰਡ ਦੇ ਦੂਗੀ।
ਪਾਸਵਰਡ ਤਾਂ ਦੇਖੋ ਪਹਿਲਾਂ ਵੀ ਉਹ ਕਿਹਾ ਜਾਂਦਾ ਸੀ ਕਿ ਪਾਸਵਰਡ ਰਿੰਕੂ ਨੂੰ ਦੇ ਦਿੱਤਾ, ਰੇਖੂ ਨੂੰ ਦੇ ਦਿੱਤਾ ਹੋਇਆ। ਸੋ ਲੇਕਿਨ ਅੱਜ ਕੱਲ੍ਹ ਦੇ ਹਿਸਾਬ ਨਾਲ ਅਗਰ ਸਿਆਸਤ ਦੀ ਗੱਲ ਕਰੀਏ ਤੇ ਸਿਆਸਤ ਦਾ ਜਿਹੜਾ ਸਤਰ ਹੈ ਬਹੁਤ ਗਿਰ ਚੁੱਕਿਆ ਹੋਇਆ, ਕਿਉਂਕਿ ਹਰ ਲੀਡਰ ਆਪਣਾ ਦੇਖਦਾ। ਗੱਲ ਤਾਂ ਉਹ ਜ਼ਰੂਰ ਕਰਦਾ ਕਿ ਮੈਂ ਆਪਣੇ ਹਲਕੇ ਕਰਕੇ ਜਾ ਰਿਹਾ, ਮੈਂ ਆਪਣੇ ਲੋਕਾਂ ਕਰਕੇ ਜਾ ਰਿਹਾ, ਪੰਜਾਬ ਕਰਕੇ ਜਾ ਰਿਹਾ, ਪਰ ਇਹ ਸਮਝ ਨਹੀਂ ਲੱਗ ਰਿਹਾ ਵੀ ਇਹ ਇਹ ਹੋ ਕੀ ਰਿਹਾ। ਕਿਉਂਕਿ ਅੱਗੇ ਇੱਕ ਸਮਾਂ ਹੁੰਦਾ ਸੀਗਾ ਜਦੋਂ ਕਿਹਾ ਜਾਂਦਾ ਸੀ ਕਿ ਕੱਟੜ ਅਕਾਲੀ ਦਲ ਦੇ ਬੰਦੇ ਹੈ, ਕੱਟੜ ਟਕਸਾਲੀ ਕਾਂਗਰਸੀ ਹੈ, ਲੇਕਿਨ ਉਹ ਸ਼ਬਦ ਜਿਹੜਾ ਉਹ ਖਤਮ ਹੋ ਚੁੱਕਾ ਹੋਇਆ। ਕਿਉਂਕਿ ਜੇ ਲੁਧਿਆਣੇ ਤੋਂ ਰਵਨੀਤ ਬਿੱਟੂ ਜੁਆਇਨ ਕਰ ਸਕਦੇ ਹੈ ਬੀਜੇਪੀ, ਸੋ ਕਿਉਂਕਿ ਉਹਨਾਂ ਦੇ ਜਿਹੜੇ ਹੈਗੇ ਆ ਦਾਦਾ ਜੀ ਬੇਅੰਤ ਸਿੰਘ, ਜਿਹੜੇ ਪੰਜਾਬ ਦੇ ਫਾਰਮਰ ਚੀਫ ਮਿਨਿਸਟਰ ਰਹੇ ਆ, ਪੂਰਾ ਪਰਿਵਾਰ ਕਾਂਗਰਸੀ, ਜੇ ਉਹ ਮੂਵ ਕਰ ਸਕਦੇ ਆ ਤੇ ਅੱਜ ਦੀ ਦੌਰ 'ਚ ਕੋਈ ਵੀ ਮੂਵ ਕਰ ਸਕਦਾ ਹੈ।
ਅੱਛਾ, ਇਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਆਮ ਆਦਮੀ ਪਾਰਟੀ 'ਚ, ਅਸੀਂ ਐਮਪੀ ਰਹੇ ਹਾਂ। ਅੰਗੁਰਾਲ ਕਹਿੰਦੇ ਨੇ ਮੈਂ ਐਮਐਲਏ ਰਿਹਾ, ਸਾਨੂੰ ਕੰਮ ਨਹੀਂ ਕਰਨ ਦਿੱਤਾ। ਹੈਰਾਨੀ ਦੀ ਗੱਲ ਹੈ, ਜਦੋਂ ਤੁਹਾਨੂੰ ਰੋਕਿਆ ਗਿਆ ਸੀ ਉਸੇ ਵੇਲੇ ਪਾਰਟੀ ਛੱਡੋ ਜਾਂ ਤਾਂ ਫਿਰ ਪਹਿਲਾਂ ਛੱਡ ਦਿਓ, ਇਹ ਕਲੀਅਰ ਹੋ ਜਾਵੇ ਕਿ ਭਾਈ ਤੁਸੀਂ ਕਿਸੇ ਲਾਲਚ ਕਾਰਨ ਪਾਰਟੀ ਨਹੀਂ ਛੱਡ ਰਹੇ, ਤੁਸੀਂ ਆਪਣਾ ਕੰਮ ਨਹੀਂ ਹੋ ਰਿਹਾ ਤਾਂ ਪਾਰਟੀ ਛੱਡ ਰਹੇ ਹੋ, ਲੋਕਾਂ ਕਰਕੇ ਛੱਡ ਰਹੇ ਹੋ। ਹੁਣ ਤੁਸੀਂ ਜਦੋਂ ਚੋਣਾਂ ਆ ਗਈਆਂ, ਪਾਰਟੀ ਛੱਡ ਕੇ ਤੁਸੀਂ ਇੱਧਰ ਉੱਧਰ ਚਲੇ ਜਾ ਰਹੇ ਹੋ, ਹੁਣ ਕਹਿ ਰਹੇ ਹੋ ਕਿ ਸਾਡਾ ਕੰਮ ਨਹੀਂ ਹੋਇਆ। ਸਵਾਲ ਤਾਂ ਖੜਦੇ ਆ ਕਿ ਭਾਈ ਤੁਹਾਨੂੰ ਕੋਈ ਲਾਲਚ ਮਿਲਿਆ ਤਾਂ ਹੀ ਤੁਸੀਂ ਗਏ।
ਦੇਖੋ, ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ, ਇਹ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਇਹ ਜਲੰਧਰ ਦੀ ਸਭ ਤੋਂ ਹੌਟ ਸੀਟ ਸੀਗੀ, ਕਿਉਂਕਿ ਸ਼ੀਤਲ ਦਾ ਤੇ ਰਿੰਕੂ ਦਾ ਜਿਹੜਾ ਹੈਗਾ ਪੁਰਾਣੀ ਦੁਸ਼ਮਣੀ ਚੱਲੀ ਆ ਰਹੀ ਸੀ ਪਰਿਵਾਰਾਂ ਦੀ।
ਤੇ ਦੋ ਹਜ਼ਾਰ ਸੱਤ ਤੋਂ ਜਦੋਂ ਸਤਾਰਾਂ ਦੇ ਵਿੱਚ ਸਰਕਾਰ ਅਕਾਲੀ ਬੀਜੇਪੀ ਦੀ ਰਹੀ ਹੈ, ਤੇ ਸ਼ੀਤਲ ਅੰਗੁਰਾਲ ਜਿਹੜੇ ਹੈ ਕੈਬਨਿਟ ਮੰਤਰੀ ਭਗਤ ਚੂਨੀ ਲਾਲ ਤੇ ਵਿਜੇ ਸਾਂਪਲਾ ਦੇ ਬੇਹੱਦ ਕਰੀਬੀ ਸੀਗੇ। ਸੋ ਕਾਫੀ ਦਬਦਬਾ ਰਿਹਾ ਇਹਨਾਂ ਦਾ ਉਸ ਟਾਈਮ ਤੇ ਆਪਣਾ। ਫਿਰ ਜਦੋਂ ਬਾਈ ਜਦੋਂ ਸਤਾਰਾਂ ਦੇ ਵਿੱਚ ਰਿੰਕੂ ਨੂੰ ਕਾਂਗਰਸ ਨੇ ਟਿਕਟ ਦਿੱਤੀ ਤੇ ਇੱਕ ਕੌਂਸਲਰ ਤੋਂ ਰਿੰਕੂ ਐਮਐਲਏ ਬਣ ਗਏ, ਤੇ ਸੋ ਰਿੰਕੂ ਨੇ ਵੀ ਕਈ ਚੀਜ਼ਾਂ ਸ਼ੀਤਲ ਤੇ ਕੀਤੀਆਂ, ਜੋ ਸ਼ੀਤਲ ਦਾ ਕਹਿਣਾ ਵੀ ਕਈ ਪਰਚੇ ਹੋਏ। ਸੋ ਇੰਟਰਸਟਿੰਗ ਉਦੋਂ ਹੋਇਆ ਜਦੋਂ ਰਿੰਕੂ ਜਿਹੜਾ ਹੈ ਹਾਰ ਗਏ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਤੇ ਸ਼ੀਤਲ ਜਿਹੜੇ ਹੈ ਐਮਐਲਏ ਬਣ ਗਏ। ਸ਼ੀਤਲ ਸਾਲ ਸਵਾ ਸਾਲ ਸ਼ੀਤਲ ਦਾ ਪਤਾ ਵਧੀਆ ਚੱਲਦਾ ਰਿਹਾ, ਬਹੁਤ ਬਹੁਤ ਵਧੀਆ ਕੰਮ ਚੱਲਦਾ ਰਿਹਾ।
ਪਾਸੇ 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 ਬਦਲ ਗਏ।
ਲੇਕਿਨ ਕੁਦਰਤੀ ਚੀਜ਼ ਸੀਗੀ ਕਿ ਚੌਧਰੀ ਸੰਤੋਖ ਸਿੰਘ ਜਿਹੜੇ ਹੈ ਕਾਂਗਰਸ ਦੇ ਐਮਪੀ ਸੀ ਜਲੰਧਰ ਤੋਂ, ਉਹਨਾਂ ਦੀ ਭਾਰਤ ਜੋੜੋ ਯਾਤਰਾ ਦੌਰਾਨ ਡੈਥ ਹੋ ਗਈ। ਤੋ ਸੋ ਪਾਰਟੀ ਨੇ ਜਿਹੜਾ ਹੈਗਾ ਸੁਸ਼ੀਲ ਕੁਮਾਰ ਰਿੰਕੂ ਨੂੰ ਹੀ ਜੁਆਇਨ ਕਰਾ ਲਿਆ। ਸੋ ਸ਼ੀਤਲ ਬਹੁਤ ਇਸ ਗੱਲ ਤੋਂ ਖਫਾ ਸੀਗੇ ਕਿ ਵੀ ਵੀ ਮੇਰਾ ਜਿਹੜਾ ਕੱਟੜ ਦੁਸ਼ਮਣ ਹੈ ਉਹਨੂੰ ਤੁਸੀਂ ਪਾਰਟੀ 'ਚ ਲੈ ਆਂਦਾ। ਬਾਈ ਇਲੈਕਸ਼ਨ ਸੀਗੀ, ਉਹਨਾਂ ਨੂੰ ਪਤਾ ਸੀ ਸਰਕਾਰ ਦਾ ਥੋੜਾ ਪ੍ਰਭਾਵ ਜ਼ਿਆਦਾ ਰਹਿੰਦਾ। ਸੋ ਸ਼ੀਤਲ ਅੰਦਰ ਖਾਤੇ ਦਾ ਵਿਰੋਧ ਸ਼ੀਤਲ ਨੇ ਬਹੁਤ ਕੀਤਾ, ਲੇਕਿਨ ਉੱਪਰੋਂ ਉੱਪਰੋਂ ਪਾਰਟੀ ਦੇ ਉਹਦੇ ਨਾਲ ਸੀਗੇ ਰਿੰਕੂ ਦੇ, ਲੇਕਿਨ ਰਿੰਕੂ ਜਿੱਤ ਗਏ। ਰਿੰਕੂ ਜਿੱਤ ਗਏ, ਸਿਆਸਤ ਬਦਲ ਗਈ, ਰਿੰਕੂ ਐਮਪੀ ਬਣ ਗਏ, ਸ਼ੀਤਲ ਉਤਰਨ ਉਹਨਾਂ ਦਾ ਥੋੜਾ ਡਾਊਨ ਹੋ ਗਿਆ। ਸੋ ਇਹਨਾਂ ਦਾ ਕਾਫੀ ਦੇਰ ਤੱਕ ਚੱਲਦਾ ਰਿਹਾ। ਉਦੋਂ ਵੀ ਇਹਨਾਂ ਦੀ ਜਿਹੜੀ ਹੈ ਆਪਸੀ ਟੱਸਲਬਾਜ਼ੀ ਚੱਲਦੀ ਰਹੀ।
ਇਹਨਾਂ ਦੀ ਤਾਂ ਹਾਲ ਹੀ ਦੇ ਵਿੱਚ ਵੀ ਚੱਲੀ ਸੀ, ਵੀਡੀਓ ਆਉਂਦੀ ਹੈ ਅੰਗੁਰਾਲ ਸਾਹਿਬ ਦੀ, ਲਾਈਵ ਹੋ ਕੇ ਬਹੁਤ ਕੁਝ ਬੋਲਦੇ ਆ, ਨਾ ਉਹ ਨਹੀਂ ਲੈਂਦੇ, ਪਰ ਕਲੀਅਰ ਦੇ ਬਾਰੇ ਗੱਲ ਹੋ ਰਹੀ ਹੈ।
ਐਕਚੁਅਲੀ ਕੀ ਸੀਗਾ ਕਿ ਇੱਕ ਸ਼ੀਤਲ ਅੰਗੁਰਾਲ ਦੇ ਬਹੁਤ ਕਰੀਬੀ ਲੀਡਰ ਸੀਗੇ ਜਿਹੜੇ ਬਾਈ ਇਲੈਕਸ਼ਨ ਦੇ ਵਿੱਚ ਰਿੰਕੂ ਦੀ ਸਪੋਰਟ ਜਿਨ੍ਹਾਂ ਨੇ ਬਹੁਤ ਕੀਤੀ ਸੀਗੀ, ਐਦਾਂ ਹੀ ਹੋਰ ਵੀ ਬਹੁਤ ਸੀਗੇ, ਲੇਕਿਨ ਸ਼ੀਤਲ ਹੋਣਾ ਦਾ ਕਹਿਣਾ ਸੀਗਾ ਕਿ ਰਿੰਕੂ ਨੇ ਉਹਨਾਂ ਨੂੰ ਕਿਸੇ ਕੇਸ ਦੇ ਵਿੱਚ ਫਸਾ ਦਿੱਤਾ। ਸੋ ਉਹ ਮੂਵ ਕਰਕੇ ਸੀ ਦੁਬਾਰਾ ਸ਼ੀਤਲ ਦੇ ਕੋਲ ਜਿਹੜਾ ਉਹ ਲੀਡਰ ਸੀਗਾ। ਸੋ ਇਸ ਕਰਕੇ ਉਹਨਾਂ ਨੇ ਨਾਮ ਨਹੀਂ ਲਿਆ ਸੀ, ਲੇਕਿਨ ਸਭ ਨੂੰ ਕਲੀਅਰ ਸੀ ਜਿਸ ਤਰੀਕੇ ਨਾਲ ਸ਼ੀਤਲ ਉਹਨਾਂ ਨੇ ਭੜਾਸ ਕੱਢੀ ਸੀਗੀ, ਉਹ ਕਲੀਅਰ ਕੱਟ ਸੀਗਾ ਵੀ ਇਹ ਕਿਹਦੇ ਬਾਰੇ ਗੱਲ ਕਰ ਰਹੇ ਆ, ਹਨਾ। ਸੋ ਲੇਕਿਨ ਹੈਰਾਨੀ ਉਦੋਂ ਹੋਈ ਜਦੋਂ ਇਹ ਦੋਨੋਂ ਇਕੱਠੇ ਹੋ ਗਏ।
ਉਹੀ ਤਾਂ ਗੱਲ ਹੈ, ਉਦੋਂ ਖੂਨੀ ਰੂਪ ਅਖਤਿਆਰ ਕਰ ਲਿਆ ਕਿ ਭਾਈ ਮਾਰਨ ਮਰਾਨ ਤੇ ਗੱਲ ਆ ਗਈ ਹੋਈ ਆ। ਹੁਣ ਅਚਾਨਕ ਗਲ ਵੱਕੜੀਆਂ ਪੈ ਗਈਆਂ, ਹੁਣ ਗਲਾਂ 'ਚ ਹਾਰ ਪੈ ਗਏ।
ਦੇਖੋ, ਉਹ ਵੀ ਇੱਕ ਬੜਾ ਇੰਟਰਸਟਿੰਗ ਕਿੱਸਾ ਸੀਗਾ ਕਿ ਕਿਉਂਕਿ ਜਦੋਂ ਇਹਨਾਂ ਨੇ ਜੁਆਇਨ ਕਰਨਾ ਸੀ, ਸਭ ਤੋਂ ਪਹਿਲੀ ਗੱਲ ਤੇ ਰਿੰਕੂ ਦੀ ਜੁਆਇਨਿੰਗ ਤੇ ਗੱਲ ਆਈ ਕਿ ਰਿੰਕੂ ਆਮ ਆਦਮੀ ਪਾਰਟੀ ਛੱਡ ਰਹੇ, ਛੱਡ ਵੀ ਉਦੋਂ ਰਹੇ ਜਦੋਂ ਪਾਰਟੀ ਨੇ ਉਹਨਾਂ ਨੂੰ ਟਿਕਟ ਅਨਾਉਂਸ ਕਰ ਦਿੱਤੀ ਹੋਈ ਹੈ। ਸੋ ਇਹ ਸਭ ਲਈ ਸ਼ੌਕਿੰਗ ਸੀਗਾ। ਜਦੋਂ ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਜਦੋਂ ਆਪਣੇ ਸੈਲਸ ਵਗੈਰਾ ਤੋਂ ਪਤਾ ਕੀਤਾ ਕਿ ਇਹ ਟਰੂ ਹੈ ਕਿ ਕਿਉਂ, ਕਿਉਂਕਿ ਰਿੰਕੂ ਉਸ ਟਾਈਮ ਜਿਹੜਾ ਹੈਗਾ ਰਾਮ ਮੰਦਿਰ ਉੱਥੇ ਗਏ ਹੋਏ ਸੀਗੇ ਅਯੋਧਿਆ ਤੇ, ਲੇਕਿਨ ਉਹ ਉਸ ਦੌਰਾਨ ਕੋਈ ਗੱਲ ਸਿਰੇ ਨਹੀਂ ਚੜੀ, ਵਾਪਸ ਆ ਗਏ। ਉਸ ਤੋਂ ਬਾਅਦ ਫਿਰ ਅਗੇਨ ਥੋੜੇ ਦਿਨ ਬਾਅਦ ਸ਼ੀਤਲ ਵੀ ਗਏ ਤੇ ਰਿੰਕੂ ਵੀ ਗਏ।
ਅੱਛਾ, ਉੱਥੇ ਮਤਲਬ ਗੱਲ ਹੋਈ ਹੋਏਗੀ ਕੋਈ, ਅਯੋਧਿਆ ਦੇ ਵਿੱਚ ਕੋਈ ਗੱਲ ਹੋਈ ਆ, ਉੱਥੇ ਨੇਪਰੇ ਨਹੀਂ ਚੜੀ।
ਹਾਂ, ਉੱਥੇ ਜੋ ਜੋ ਪਤਾ ਲੱਗਿਆ ਉਹ ਇਹ ਦੱਸਿਆ ਜਾ ਰਿਹਾ ਸੀ ਕਿ ਅਯੋਧਿਆ ਦੇ ਵਿੱਚ ਬੀਜੇਪੀ ਤੇ ਆਰਐਸਐਸ ਦੇ ਸੰਗਠਨ ਦੇ ਮੰਤਰੀ ਉੱਥੇ ਆਏ ਹੋਏ ਸੀਗੇ ਕਾਫੀ, ਲੇਕਿਨ ਉਦੋਂ ਉਸ ਦੌਰਾਨ ਅਕਾਲੀ ਤੇ ਬੀਜੇਪੀ ਦਾ ਗਠਜੋੜ ਦੀ ਗੱਲ ਚੱਲ ਰਹੀ ਸੀ, ਲੇਕਿਨ ਉਦੋਂ ਗਠਜੋੜ ਸਿਰੇ ਨਹੀਂ ਚੜਿਆ ਤੇ ਰਿੰਕੂ ਵਾਪਸ ਆ ਗਏ। ਲੇਕਿਨ ਉਦੋਂ ਸ਼ੀਤਲ ਦਾ ਕੋਈ ਕੋਈ ਰੋਲਾ ਨਹੀਂ ਸੀਗਾ, ਕਿਉਂਕਿ ਅੱਜ ਉਸ ਟਾਈਮ ਵੀ ਲੋਕ ਜਿਹੜਾ ਸ਼ੀਤਲ ਤੇ ਰਿੰਕੂ ਨੂੰ ਦੁਸ਼ਮਣ ਹੀ ਸਮਝਦੇ ਸੀ।
ਲੇਕਿਨ ਜਦੋਂ ਇਹ ਦੋਨਾਂ ਨੇ ਜੁਆਇਨਿੰਗ ਕੀਤੀ ਇਕੱਠਿਆਂ ਨੇ ਦਿੱਲੀ ਹੈੱਡਕੁਆਟਰ 'ਚ, ਉਦੋਂ ਅ, ਪੰਜਾਬ ਕੀ ਜਲੰਧਰ ਦੀ ਸਿਆਸਤ ਲਈ ਤਾਂ ਪੂਰਾ ਬਹੁਤ ਵੱਡਾ ਧਮਾਕਾ ਸੀ ਕਿ ਇਹਨਾਂ ਨੇ ਪਾਰਟੀ, ਮੌਜੂਦਾ ਸਰਕਾਰ ਦੀ ਪਾਰਟੀ, ਇੱਕ ਇੱਕ ਐਮਐਲਏ ਜਿਹਦੇ ਤਿੰਨ ਸਾਲ ਟੈਨਿਓਰ ਪਿਆ ਸੀਗਾ ਤੇ ਰਿੰਕੂ ਜਿਹਨੂੰ ਟਿਕਟ ਅਨਾਉਂਸ ਹੋਈ ਹੋਈ ਸੀ, ਉਹ ਪਾਰਟੀ ਕਿਉਂ ਛੱਡ ਕੇ ਗਏ ਤੇ ਇਹ ਇਕੱਠੇ ਕਿੱਦਾਂ ਹੋ ਗਏ? ਜਿਹੜੇ ਇੰਨੇ ਪੱਕੇ ਦੁਸ਼ਮਣ ਸੀ, ਇਹ ਇਕੱਠੇ ਕਿੱਦਾਂ ਹੋ ਗਏ? ਸੋ ਬਾਅਦ 'ਚ ਜਦੋਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਉਹ ਇਹ ਪਤਾ ਲੱਗੀਆਂ ਕਿ I don't know ਵੀ ਕਾਰਨ ਕੀ ਸੀ। ਉਹ ਕਹਿ ਰਹੇ ਸੀ ਕਿ ਰਿੰਕੂ ਨੂੰ ਤੇ ਸ਼ੀਤਲ ਨੂੰ ਅਫਸਰਸ਼ਾਹੀ ਜਿਹੜੀ ਹੈ ਉਹ ਘੁਮਾ ਰਹੀ ਸੀ।
ਅੱਛਾ
ਰਿੰਕੂ ਦਾ ਕੰਮ ਕੋਈ, ਰਿੰਕੂ ਕੋਈ ਕੰਮ ਕਹਿੰਦਾ ਸੀ ਤੇ ਸ਼ੀਤਲ ਨੂੰ ਅਹ, ਸ਼ੀਤਲ ਦਾ ਨਾਮ ਲੈ ਦਿੱਤਾ ਜਾਂਦਾ ਸੀ ਕਿ ਸ਼ੀਤਲ ਨੇ ਰੋਕਿਆ ਹੋਇਆ। ਜਦੋਂ ਸ਼ੀਤਲ ਕੋਈ ਕੰਮ ਕਹਿੰਦਾ ਸੀ ਤੇ ਰਿੰਕੂ ਦਾ ਨਾਮ ਲੈ ਦਿੱਤਾ ਜਾਂਦਾ ਸੀ।
ਅੱਛਾ।
ਫਿਰ ਇਹਨਾਂ ਦੋਨਾਂ ਜਣਿਆਂ ਨੇ ਪਲਾਨ ਕੀਤਾ, ਇਕੱਠੇ ਬੈਠੇ, ਜੋ ਦੱਸਿਆ ਜਾਂਦਾ ਆ, ਸੱਚਾਈ ਕਿੰਨੀ ਪਤਾ ਨਹੀਂ, ਜੋ ਉਹਦੇ ਸੂਤਰ ਦੱਸਦੇ, ਉਹਨਾਂ ਦੇ ਨਜ਼ਦੀਕੀ ਦੱਸਦੇ ਆ ਕਿ ਜਦੋਂ ਬੈਠੇ ਉਹਨਾਂ ਨੇ ਬਹਿ ਕੇ ਅਫਸਰਾਂ ਨੂੰ ਫੋਨ ਕੀਤਾ, ਉਹ ਸੇਮ ਚੀਜ਼ਾਂ ਅਫਸਰਾਂ ਨੇ ਉਸ ਟਾਈਮ ਵੀ ਉਹੀ ਕਹੀਆਂ, ਰਿੰਕੂ ਨੇ ਰੋਕਿਆ, ਰਿੰਕੂ ਨੂੰ ਕਿਹਾ, ਸ਼ੀਤਲ ਨੇ ਰੋਕਿਆ ਹੋਇਆ। ਉਹ ਤੋਂ ਉਹਨਾਂ ਨੂੰ ਚੀਜ਼ਾਂ ਕਲੀਅਰ ਹੋਈਆਂ ਕਿ ਲੋਕ ਸਾਨੂੰ ਜ਼ਿਆਦਾ ਲੜਾਉਂਦੇ ਆ, ਵੀ ਅਸੀਂ ਕਿਉਂ ਨਾ ਇਕੱਠੇ ਹੋ ਕੇ।
ਤਾਂ ਭਾਜੀ, ਇੱਥੇ ਇੱਕ ਗੱਲ ਆਉਂਦੀ ਹੈ, ਜਦੋਂ ਲੜਾਈ ਦੀ ਗੱਲ ਆਉਂਦੀ ਹੈ ਨਾ ਦੋਵਾਂ ਦੀ, ਕਿਹਾ ਜਾਂਦਾ ਬੜੀ ਦਾਦੇ ਬਾਬਿਆਂ ਦੀ ਲੜਾਈ ਸੀਗੀ, ਇਹ ਕੋਈ ਹੁਣ ਦੀ ਹੈ ਨਾ, ਆਪਣਿਆਂ ਦੀ ਥੋੜ੍ਹਾ ਨਾ ਹੈਗੀ ਲੜਾਈ, ਇਹਨਾਂ ਨੇ ਤਾਂ ਪੁਰਖਿਆਂ ਦੀ ਲੜਾਈ ਚੱਲਦੀ ਆ ਰਹੀ ਹੈ। ਫਿਰ ਇਹ ਹੁਣ ਦੀ ਅਫਸਰਸ਼ਾਹੀ ਹੁਣ ਕਿੱਦਾਂ, ਮਤਲਬ ਉਹ ਸਾਰਾ ਕੁਝ ਰਿਐਕਟ ਹੋ ਰਿਹਾ, ਸਾਰੀ ਗੱਲ ਹੁਣ ਕਿਵੇਂ ਆ ਰਹੀ?
ਬੇਸਿਕਲੀ ਜੋ ਪਤਾ ਲੱਗਿਆ ਉਹ ਹੈ ਕਿ ਇਹਨਾਂ ਦੀ ਆਪਸੀ ਸੰਧੀ ਹੋਈ ਹੈ, ਕਿਉਂਕਿ ਦੋਨੋਂ ਜਾਣੇ ਜਿਹੜੇ ਹੈ ਪਾਰਟੀ ਤੋਂ ਨਾਰਾਜ਼ ਸੀ। ਲੇਕਿਨ ਇਹਨਾਂ ਦੀ ਸਿਆਸਤ ਟਿਕੀ ਹੈ ਜਲੰਧਰ ਵੈਸਟ, ਕਿਉਂਕਿ ਰਿੰਕੂ ਵੀ ਐਮਐਲਏ ਰਹੇ ਨੇ, ਸ਼ੀਤਲ ਵੀ ਐਮਐਲਏ ਰਹੇ ਨੇ, ਤੇ ਇਹਨਾਂ ਦੋਨਾਂ ਤੋਂ ਇਲਾਵਾ ਜਲੰਧਰ ਵੈਸਟ ਦੇ ਵਿੱਚ ਕੋਈ ਮਜ਼ਬੂਤ ਲੀਡਰ ਹੋਰ ਹਜੇ ਨਹੀਂ ਉੱਭਰ ਪਾ ਰਿਹਾ ਨਾ ਹੈਗਾ। ਸੋ ਸ਼ੀਤਲ ਨੇ ਕਿਹਾ ਵੀ ਤੁਸੀਂ ਆਪਾਂ ਦੋਨੋਂ ਇਕੱਠੇ ਜਾ ਕੇ, ਜਦ- ਜੋ ਦੱਸਦੇ ਆ ਕਿ ਆਪਾਂ ਦੋਨੋਂ ਇਕੱਠੇ ਜੁਆਇਨ ਕਰੀਏ ਬੀਜੇਪੀ, ਤੇ ਮੈਂ ਅ, ਤੁਹਾਨੂੰ ਜਿਤਾਉਣ ਲਈ ਪੂਰਾ ਜ਼ੋਰ ਲਗਾਵਾਂਗਾ, ਤੇ ਜਦੋਂ ਬਾਈ ਇਲੈਕਸ਼ਨ ਮੇਰਾ ਅਸਤੀਫਾ ਮਨਜ਼ੂਰ ਹੋ ਜਾਏਗਾ ਤੇ ਤੁਸੀਂ ਮੇਰੇ ਇਲੈਕਸ਼ਨ 'ਚ ਜ਼ੋਰ ਲਾਉਣਾ ਪੂਰਾ। ਸੋ ਇਹ ਸੰਧੀ ਕਰਕੇ ਦੋਨਾਂ ਨੇ ਆਪਸੀ ਜਿਹੜੇ ਹੈ ਤਾਂ ਜਿਹੜੇ ਇਹਨਾਂ ਦੇ ਮਨ ਮੁਟਾਵ ਸੀ ਉਹ ਦੂਰ ਕਰ ਲਏ। ਤੁਸੀਂ ਦੇਖੋ, ਇੱਕ ਸਾਲ ਪਹਿਲਾਂ ਜੇ ਉਹੀ ਸ਼ੀਤਲ ਹੈ ਜਿਹੜਾ ਰਿੰਕੂ ਨੂੰ ਹਰਾਉਣ ਲਈ ਪੂਰਾ ਜ਼ੋਰ ਲਾ ਰਿਹਾ ਅੰਦਰ ਖਾਤੇ, ਅੱਜ ਉਹੀ ਅ, ਸ਼ੀਤਲ ਹੈ ਜਿਹੜਾ ਇੱਕ ਸਾਲ ਬਾਅਦ ਪੂਰਾ ਜਿਤਾਉਣ ਲਈ ਜ਼ੋਰ ਲਾ ਰਿਹਾ।
ਗੱਲ ਉਹੀ ਤਾਂ, ਪਰ ਇੱਥੇ ਆ ਕੇ ਗੱਲ ਹੋਰ ਆਉਂਦੀ ਹੈ ਕਿ ਫਾਇਦਾ ਕੀ ਹੈ ਭਾਜੀ? ਫਾਇਦਾ
ਫਾਇਦਾ ਕੁਛ ਨਹੀਂ ਹੈ ਜੀ, ਫਾਇਦਾ ਇਹਨਾਂ ਨੇ ਆਪ ਦੋਨਾਂ ਨੇ ਆਪਣਾ ਦੇਖਿਆ, ਨਾ ਕਿ ਕੋਈ ਪਬਲਿਕ ਦਾ ਫਾਇਦਾ ਇਹਦੇ 'ਚ।
ਨਹੀਂ, ਮੈਂ ਚਾਹੁੰਦਾ ਕਿ ਇੱਕ ਵਾਰੀ ਤੁਸੀਂ ਦੱਸੋ ਕਿ ਫਾਇਦਾ ਕੀ, ਡਾਇਰੈਕਟਲੀ ਫਾਇਦਾ ਕੀ ਆਪਣਾ ਵੀ ਜਿਹੜਾ ਦਾ ਹੋ ਰਿਹਾ ਤਾਂ ਕੀ ਫਾਇਦਾ?
ਆਪਣਾ ਫਾਇਦਾ ਜੋ ਦੇਖੋ, ਜੋ ਅ, ਇਹਨਾਂ ਦੇ ਕਰੀਬੀ ਦੱਸਦੇ ਆ, ਕਮਿਟਮੈਂਟਸ ਹੋਈਆਂ ਨੇ ਬੀਜੇਪੀ ਨਾਲ ਕੁਛ ਇਹਨਾਂ ਦੀਆਂ ਕਿ ਜੇ ਆਪਰੇਸ਼ਨ ਲੋਟਸ ਵਾਲੀ ਗੱਲ ਦੇਖੋ, ਉਹ ਤਾਂ ਪਹਿਲਾਂ ਜਦੋਂ ਅ, ਆਮ ਆਦਮੀ ਪਾਰਟੀ ਦੇ ਵਿਧਾਇਕ, ਜਦੋਂ ਆਮ ਆਦਮੀ ਪਾਰਟੀ 'ਚ ਸੀਗੇ, ਜਦੋਂ ਸਵਾ ਸਾਲ ਪਹਿਲਾਂ ਇਹਨਾਂ ਨੇ ਕਿਹਾ ਸੀ, ਉਦੋਂ ਸ਼ੀਤਲ ਨੇ ਕਿਹਾ ਸੀਗਾ ਕਿ ਮੈਨੂੰ ਪੱਚੀ ਕਰੋੜ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਆਪਰੇਸ਼ਨ ਲੋਟਸ ਵਾਲੀ ਗੱਲ ਆ। ਹੁਣ ਹੁਣ ਆਫਰ ਮਨਜ਼ੂਰ ਹੋ ਗਿਆ।
ਬਾਬੂ ਅਮਿਤ ਸ਼ਾਹ ਜਿਹੜੇ ਆ ਉਹ ਅ, ਵੀ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਮੈਂ ਇਦਾਂ ਵਿਕਣ ਵਾਲਾ ਹੈ ਨਹੀਂ। ਤੇ ਹੁਣ ਉਹ ਆ ਕੇ ਕਹਿੰਦੇ ਨੇ ਜੀ ਉਹ ਉਹ ਕਰਵਾਇਆ ਹੀ ਗਿਆ ਸੀਗਾ ਉਹਨਾਂ ਤੋਂ। ਹੁਣ ਆਫਰ ਕਬੂਲ ਹੈ ਨਹੀਂ ਕਬੂਲ, ਇਹ ਤਾਂ ਸ਼ੀਤਲ ਹੀ ਦੱਸ ਸਕਦੇ ਆ। ਬਟ ਉਹ ਕਹਿਣ ਦਾ ਮਤਲਬ ਹੈ ਕਿ ਇਹਨਾਂ ਨੇ ਆਪਣਾ, ਦੋਨਾਂ ਨੇ ਆਪਣਾ ਫਾਇਦਾ ਦੇਖਿਆ। ਜਿਹੜੇ ਇਹਨਾਂ ਪਿੱਛੇ ਲੜਦੇ ਰਹੇ ਲੋਕ, ਅੱਜ ਕਈ ਬੰਦੇ ਜਿੱਦਾਂ ਹੁਣ ਸ਼ੀਤ ਜਿਹੜੇ ਰਿੰਕੂ ਹੈ, ਰਿੰਕੂ ਦਾ ਸਭ ਤੋਂ ਨਜ਼ਦੀਕੀ ਸੀ ਅਸ਼ਵਨੀ ਜੰਗਰਾਲ, ਉਹ ਛੱਡ ਕੇ ਜਿਹੜੇ ਆ ਪਾਰਟੀ ਉਹ ਕਾਂਗਰਸ 'ਚ ਚਲ ਗਏ ਦੁਬਾਰਾ ਵਾਪਸ, ਕਿਉਂਕਿ ਆਮ ਆਦਮੀ ਪਾਰਟੀ 'ਚ ਆ ਗਏ ਸੀਗੇ। ਸੋ ਜਿਹੜੇ ਬਹੁਤ ਕਲੋਜ਼ ਨੇ ਉਹ ਇਹਨਾਂ ਤੋਂ ਦੂਰ ਵੀ ਹੋਏ ਨੇ, ਲੇਕਿਨ ਅੱਜ ਦੀ ਡੇਟ 'ਚ ਇਹ ਦੋਨੋਂ ਇਕੱਠੇ ਨੇ, ਸੋ ਆਪਣੇ ਫਾਇਦੇ ਲਈ। ਜੀ।
ਆਪਣਾ ਫਾਇਦਾ ਭਾਜੀ, ਉਹੀ ਗੱਲ ਆਉਂਦੀ ਹੈ ਕਿ ਆਪਣਾ ਫਾਇਦਾ ਹੈ ਕਿ ਇਹ ਮੋਨਿਟਰੀ ਫਾਇਦਾ ਆ, ਇਹ ਮਤਲਬ ਅਹੁਦੇ ਦਾ ਫਾਇਦਾ ਆ, ਗੱਲ ਇੱਥੇ ਆ ਕੇ ਖੜ ਜਾਂਦੀ ਹੈ।
ਦੇਖੋ, ਉਹਦੇ ਦਾ ਹੀ ਫਾਇਦਾ ਜੀ। ਹੁਣ ਕਮਿਟਮੈਂਟਸ ਹੋਈਆਂ ਨੇ, ਉਹ ਉਹ ਆਫਟਰ ਇਲੈਕਸ਼ਨ ਸਿਰੇ ਚੜ੍ਹਦੀਆਂ ਨੇ ਕਿ ਨਹੀਂ ਚੜ੍ਹਦੀਆਂ ਨੇ, ਕਿਉਂਕਿ
ਮੇਰੇ ਕਹਿਣ ਦੀ ਮੁਰਾਦ ਤਾਂ ਕਰਕੇ ਹੈ ਕਿਉਂਕਿ ਜਦੋਂ ਅਸੀਂ ਸੂਬੇ ਦੀ ਗੱਲ ਕਰਦੇ ਹਾਂ ਨਾ, ਤਾਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈਗੀ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਜਿਹੜਾ ਲੀਡਰ ਮੌਜੂਦਾ ਸਰਕਾਰ ਦੇ ਵਿੱਚ ਹੋਵੇ, ਭਾਵੇਂ ਐਮਪੀ ਜਾਂ ਐਮਐਲਏ ਵੀ ਹੋਵੇ, ਉਹ ਕਹਿੰਦਾ ਮੈਂ ਕਾਹਨੂੰ ਛੱਡਣਾ ਜਿਹਦਾ ਤਿੰਨ ਸਾਲ ਦਾ ਟੈਨਿਓਰ ਪਿਆ ਆ, ਜਿਹੜਾ ਇੱਕ ਬੰਦੇ ਦਾ ਤਾਂ ਵਾਹਵਾ ਪਿਆ ਆ, ਉਹ ਕਿੱਦਾਂ ਅੱਧ ਵਿਚਾਲੇ ਛੱਡ ਕੇ ਚੱਲ ਜਾਂਦੇ।
ਦੇਖੋ, ਅਗਰ ਆਪਾਂ ਉਹ ਉਹਨਾਂ ਦੇ ਦੋਨਾਂ ਦੀ ਗੱਲ ਕਰੀਏ, ਜੋ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਵੀ ਸਾਡੇ ਕੰਮ ਨਹੀਂ ਸੀ ਹੋ ਰਹੇ, ਵੀ ਵੀ ਮੈਂ ਜਿਹੜਾ ਜਨਤਾ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਮੈਂ ਤੁਹਾਡਾ ਕੰਮ ਨਾ ਕਰਾ ਸਕਿਆ ਤੇ ਮੈਂ ਰਿਜ਼ਾਈਨ ਕਰ ਦਾਂਗਾ, ਜੋ ਸ਼ੀਤਲ ਕਹਿੰਦੇ ਆ। ਹੁਣ ਦੇਖੋ, ਪੂਰੇ ਪੰਜਾਬ 'ਚ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ, ਠੀਕ ਹੈ, ਬਾਕੀ ਅਦਰਸ ਅਦਰਸ ਪਾਰਟੀਆਂ ਦੇ ਨੇ, ਵੀ ਜੇ ਇਕੱਲਾ ਇਹਨਾਂ ਦਾ ਹੀ ਕੰਮ ਨਹੀਂ ਸੀ ਹੋ ਰਿਹਾ ਤੇ ਬਾਕੀ ਵੀ ਛੱਡ ਦਿੰਦੇ, ਬਾਕੀ ਕਿਉਂ ਨਹੀਂ ਛੱਡ ਰਹੇ?
ਨਾਲੇ ਆਪਣੇ ਤੇ ਲੱਗੇ ਚਾਰ ਮਾਮਲੇ ਤਾਂ ਉਦਾਂ ਹੀ ਖਾਰਜ ਕਰਵਾ ਚੁੱਕੇ ਨੇ, ਉਹਨਾਂ ਦੇ ਜਿਹੜੇ ਕੇਸਸ ਨੇ ਉਹ ਖਤਮ ਹੋ ਚੁੱਕੇ ਨੇ। ਜਿਹੜਾ ਮੇਨ ਕੰਮ ਸੀ ਮੈਨੂੰ ਲੱਗਦਾ ਉਹ ਤਾਂ ਸ਼ਾਇਦ ਕਰ ਗਏ ਨੇ, ਹੁਣ ਕੰਮ ਹੁੰਦੇ ਨਹੀਂ ਹੁੰਦੇ ਉਹ ਤਾਂ ਬਾਅਦ ਦੀ ਗੱਲ ਹੈ।
ਦੇਖੋ, ਕਿਹਾ ਜਾ ਸਕਦਾ ਇਹ ਤਾਂ ਜਦੋਂ ਮੌਜੂਦਾ ਸਰਕਾਰ ਦੇ ਵਿੱਚ ਬੰਦੇ ਹੁੰਦੇ ਆ, ਜਦੋਂ ਪਾਰਟੀਆਂ ਜਦੋਂ ਵਿਧਾਇਕ ਹੁੰਦਾ ਉਹ ਥੋੜਾ ਪ੍ਰਭਾਵ ਤੇ ਹੁੰਦਾ ਹੀ ਹੈ, ਕਿਉਂਕਿ ਪੁਲਿਸ ਨੇ ਹੀ ਚਲਾਨ ਪੇਸ਼ ਕਰਨਾ ਹੁੰਦਾ, ਪੁਲਿਸ ਨੇ ਹੀ ਉਸਨੂੰ ਕਮਜ਼ੋਰ ਕਰਨਾ, ਪੁਲਿਸ ਨੇ ਉਹਨੂੰ ਸੋਲਿਡ ਕਰਨਾ, ਜਿਹੜਾ ਆਈਓ ਹੁੰਦਾ ਉਹਨੇ ਹੀ ਰਿਪੋਰਟ ਬਣਾਉਣੀ ਹੁੰਦੀ ਹੈ ਵੀ ਕੀ ਹੈਗਾ, ਕੀ ਇਹਦੇ 'ਚ ਫੈਕਟ ਸੀਗੇ, ਕੀ ਨਹੀਂ ਸੀਗੇ। ਸੋ ਉਹ ਚੀਜ਼ਾਂ ਦਾ ਦੇਖੀਆਂ ਜਾਂਦੀਆਂ, ਲੇਕਿਨ ਕੁੱਲ ਮਿਲਾ ਕੇ ਜਿਹੜਾ ਹੈ ਆਪਣੇ ਫਾਇਦੇ ਲਈ ਦੋਨਾਂ ਜਾਣਿਆਂ ਨੇ ਪਾਰਟੀ ਛੱਡੀ ਹੈ।
ਵਿਰੋਧ ਹੀ ਸਹੀ, ਵਿਰੋਧ ਹੀ ਜੇ ਕਹੀਏ, ਮਾਲਵਿੰਦਰ ਕੰਗ ਇੱਕ ਬਿਆਨ ਦਿੰਦੇ ਨੇ, ਕਹਿੰਦੇ ਇਹਨਾਂ ਨੇ ਆਪਣੇ ਕੰਮ ਵਾਸਤੇ, ਜਿਵੇਂ ਆਪਾਂ ਗੱਲ ਕੀਤੀ, ਆਪਣੇ ਕੇਸ ਹਟਾਉਣ ਵਾਸਤੇ ਪਾਰਟੀ ਨੂੰ ਵਰਤ ਲਿਆ, ਮੁੜ ਕੇ ਹੁਣ ਛੱਡ ਕੇ ਤੇ ਗਾਂਹ ਵੱਧ ਗਏ।
ਬਿਲਕੁਲ ਹੈ ਤਾਂ ਇਦਾਂ ਹੀ ਹੈ ਜੀ ਵੀ ਇਹਨਾਂ ਨੇ ਪਾਰਟੀ ਪਾਰਟੀ ਜਿਹੜੇ ਜਿਹੜੇ ਜਿਸ ਪਾਰਟੀ ਨੇ ਇਹਨਾਂ ਨੂੰ ਵਿਧਾਇਕ ਬਣਾਇਆ, ਜਿਸ ਪਾਰਟੀ ਨੇ ਇਹਨਾਂ ਨੂੰ ਐਮਪੀ ਬਣਾਇਆ, ਉਹਨਾਂ ਨੂੰ ਛੱਡਿਆ। ਦੇਖੋ, ਅਗਲੇ ਦੀ ਉਹਨਾਂ ਦੀ ਗੱਲ ਸੁਣੀ, ਉਹ ਕਹਿੰਦੇ ਵੀ ਅਸੀਂ ਇਹਦੇ 'ਚ ਬੜਾ ਘੁਟਿਆ ਹੋਇਆ ਮਹਿਸੂਸ ਕਰ ਰਹੇ ਸੀਗੇ ਵੀ ਇਹਨਾਂ ਦੀਆਂ ਨੀਤੀਆਂ, ਇਹਨਾਂ ਦੀਆਂ ਪਾਲਿਸੀਜ਼ ਕੁਝ ਡਿਫਰੈਂਟ ਨੇ, ਅਸੀਂ ਉਹ ਨਹੀਂ। ਲੇਕਿਨ ਮੈਂ ਮੇਰਾ ਸਵਾਲ ਇਹ ਹੈ ਕਿ ਕੀ ਇਕੱਲੇ ਤੁਸੀਂ ਤਾਂ ਨਹੀਂ, ਬਾਕੀ ਬਾਨਵੇਂ ਐਮਐਲਏ ਇਕਾਨਵੇਂ ਐਮਐਲਏ ਜਿਹੜੇ ਹੈ ਉਹ ਵੀ ਸੀਗੇ, ਉਹ ਅੱਜ ਵੀ ਹੈਗੇ, ਉਹੀ ਮੰਤਰੀ ਨੇ।
ਬਿਲਕੁਲ
ਹੁਣ ਉਹ ਪੰਜ ਮੰਤਰੀ ਦੇਖੋ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਲੜ ਰਹੇ ਨੇ, ਜੇ ਜੇ ਉਹ ਵੀ ਤੰਗ ਨੇ।
ਬਿਲਕੁਲ ਹੂੰ
ਹੁਣ ਮੰਤਰੀ ਆਪਣੇ ਜਲੰਧਰ ਵੀ ਜਿਹੜੇ ਬਲਕਾਰ ਸਿੰਘ ਜੀ ਨੇ ਸਥਾਨੀ ਨਿਕਾਇ ਮੰਤਰੀ ਨੇ, ਰਮਨ ਅਰੋੜਾ ਐਮਐਲਏ ਨੇ, ਹੋਰ ਵੀ ਐਮਐਲਏ ਨੇ, ਨਕੋਦਰ ਵਾਲੇ ਐਮਐਲਏ ਨੇ, ਕਿਉਂ ਬਾਕੀ ਕਿਉਂ ਨਹੀਂ ਕੋਈ ਘੁਟਿਆ ਮਹਿਸੂਸ ਕਰ ਰਿਹਾ? ਸੋ ਇਹ ਸੀ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਕਿ ਵੀ ਤੁਸੀਂ ਹੁਣ ਦੇਖੋ ਗੋਲਡੀ ਹੈ, ਦਲਵੀਰ ਗੋਲਡੀ ਜਿਹੜੇ ਧੂਰੀ ਤੋਂ ਐਕਸ ਐਮਐਲਏ ਰਹੇ ਨੇ, ਉਹ ਪਹਿਲਾਂ ਤਾਂ ਜਦੋਂ ਟਿਕਟ ਮਿਲ ਜਾਂਦੀ ਤੇ ਕਾਂਗਰਸ ਬਹੁਤ ਵਧੀਆ ਸੀ, ਟਿਕਟ ਨਹੀਂ ਮਿਲੀ ਤਾਂ ਉਹ ਅੱਜ ਪੰਜਾਬ ਦਾ ਝੰਡਾ ਚੁੱਕ ਕੇ ਆਮ ਆਦਮੀ ਪਾਰਟੀ ਚੱਲ ਗਏ ਹੈ। ਸੋ ਇਸ ਟਾਈਮ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਬੜੀ ਹੋਰ ਹਿਸਾਬ ਦੀ ਹੋ ਚੁੱਕੀ ਹੈ, ਆਪ ਆਪਣੇ ਫਾਇਦੇ ਲਈ ਜਿਹੜੇ ਹੈ ਕੋਈ ਨਾ ਕੋਈ ਇੱਧਰ ਮੂਵ ਕਰੀ ਜਾ ਰਿਹਾ ਜੀ।
ਬਿਲਕੁਲ ਬਿਲਕੁਲ ਇਹ ਉਹ ਸਾਰੇ ਹਾਲਾਤ ਨੇ ਜੋ ਤੁਹਾਨੂੰ ਦੱਸਿਆ ਜਲੰਧਰ ਸੀਟ ਦੇ ਉੱਤੇ। ਇੱਕ ਸਵਾਲ ਹੋਰ ਲੈਂਦੇ ਆ ਭਾਈ ਸਾਹਿਬ ਤੋਂ, ਔਰ ਉਸ ਤੋਂ ਬਾਅਦ ਅੰਤ ਵੱਲ ਆਉਂਦੇ ਆ ਭਾਈ ਸਾਹਿਬ, ਹੁਣ ਜਿਹੜੇ ਹਾਲਾਤ ਨੇ, ਤੁਹਾਨੂੰ ਲੱਗਦਾ ਜਲੰਧਰ ਸੀਟ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੱਗ ਸਕਦੀ ਹੈ? ਬਾਜ਼ੀ ਕੌਣ ਮਾਰ ਸਕਦਾ? ਚਰਨਜੀਤ ਸਿੰਘ ਚੰਨੀ ਹੈਗੇ ਨੇ ਜਿਨ੍ਹਾਂ ਬਾਰੇ ਤੁਸੀਂ ਜ਼ਿਕਰ ਕੀਤਾ, ਕਹਿੰਦੇ ਜਿਹਨਾਂ ਨੇ ਅਜੇ ਤੱਕ ਨਹੀਂ ਕੋਈ ਪਾਰਟੀ ਬਦਲੀ, ਬਾਕੀ ਸਾਰੇ ਇੱਧਰੋਂ ਉੱਧਰੋਂ ਇੱਧਰੋਂ ਉੱਧਰੋਂ ਆਏ ਨੇ। ਤੁਹਾਨੂੰ ਕੀ ਲੱਗਦਾ ਕਿ ਕਿਹੜਾ ਹੁਣ ਬਾਜ਼ੀ ਮਾਰ ਸਕਦਾ?
ਦੇਖੋ, ਚੋਣਾਂ ਤੋਂ ਪਹਿਲਾਂ ਇਹ ਕਹਿਣਾ ਤਾਂ ਮੁਸ਼ਕਿਲ ਹੋਏਗਾ ਕਿ ਕੌਣ ਬਾਜੀ ਮਾਰ ਸਕਦਾ, ਕੌਣ ਨਹੀਂ ਮਾਰ ਸਕਦਾ, ਲੇਕਿਨ ਜਿਹੜੀ ਫਾਈਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਤੇ ਪਵਨ ਕੁਮਾਰ ਟੀਨੂ, ਮੌਜੂਦਾ ਜਿਹੜੇ ਆ ਸਰਕਾਰ ਦੇ ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ ਨੇ ਤੇ ਚੰਨੀ ਇੱਕ ਵੱਡਾ ਚਿਹਰਾ ਹੈ, ਐਕਸ ਸੀਐਮ ਨੇ, ਸੋ ਉਹਨਾਂ ਦੇ ਵਿੱਚ ਤੇ ਰਿੰਕੂ ਤੇ ਇਹ ਤਿੰਨਾਂ ਦੇ ਵਿੱਚ ਫਾਈਟ ਜਿਹੜੀ ਹੈ ਇਹ ਸਮਝੀ ਜਾ ਰਹੀ ਹੈ।
ਰਿੰਕੂ ਤੀਜੇ ਨੰਬਰ ਤੇ ਆਏ, ਜਿਹੜੇ ਕੁਰਸੀ ਨੂੰ ਲੱਤ ਮਾਰ ਕੇ ਗਏ, ਮਤਲਬ ਹੈ ਨਹੀਂ ਉਹ ਹੁਣ ਕਿਸੇ ਗਿਣਤੀ ਚ ਆਉਂਦੇ।
ਕਿਹਨਾਂ ਦੀ ਗੱਲ ਕਰ ਰਹੇ ਆਪਾਂ?
ਰਿੰਕੂ ਜੀ ਦੀ ਗੱਲ ਕਰਦੇ ਹੋਏ।
ਬਿਲ ਦੇਖੋ, ਰਿੰਕੂ ਹੁਣ ਦੇਖੋ, ਜਲੰਧਰ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ ਤੇ ਚਾਰ ਹਲਕੇ ਜਿਹੜੇ ਨੇ ਸ਼ਹਿਰੀ ਸ਼ਹਿਰੀ ਜਿਹੜੇ ਹੈਗੇ ਆ, ਉਹ ਸ਼ਹਿਰੀ ਵੋਟ ਜਿਹੜੀ ਸੀ ਹਲਕਿਆਂ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਦਾ ਪ੍ਰਭਾਵ ਹੈ। ਰਾਮ ਮੰਦਿਰ ਵਾਲਾ ਜਿਹੜਾ ਇੱਕ ਮੁੱਦਾ ਹੈ, ਉਸ ਨੂੰ ਬੀਜੇਪੀ ਅੱਜ ਵੀ ਜਲੰਧਰ 'ਚ ਵੀ ਕਿ ਪੂਰੇ ਦੇਸ਼ ਦੇ ਵਿੱਚ ਲੈ ਕੇ ਚੱਲ ਰਹੀ ਕਿ ਅਸੀਂ ਰਾਮ ਮੰਦਿਰ ਬਣਾਇਆ। ਹੁਣ ਉਹ ਰਾਮ ਮੰਦਿਰ ਜਿਹੜਾ ਫੈਕਟਰ ਹੈ ਉਹ ਚਾਰ ਹਲਕਿਆਂ 'ਚ ਕਿੰਨਾ ਜ਼ਿਆਦਾ ਵੱਧਦਾ ਵੀ ਦਸ ਦਸ ਹਜ਼ਾਰ ਵੋਟ ਵੱਧ ਜਾਂਦੀ ਹੈ ਬੀਜੇਪੀ ਦੀ, ਫਿਰ ਉਹ ਤੀਜੇ ਤੋਂ ਦੂਜੇ ਨੰਬਰ ਤੱਕ ਆ ਸਕਦੇ ਆ। ਫਿਲਹਾਲ ਜਿਹੜਾ ਹੈ ਉਹ ਫਾਈਟ ਜਿਹੜੀ ਹੈ ਚੰਨੀ ਦੀ ਤੇ ਪਵਨ ਕੁਮਾਰ ਟੀਨੂ ਦੀ ਤੇ ਰਿੰਕੂ ਦੇ ਵਿੱਚ ਹੀ ਸਮਝੀ ਜਾ ਰਹੀ ਹੈ।
ਬਿਲਕੁਲ, ਇਹ ਹਾਲਾਤ ਨੇ ਫਿਲਹਾਲ ਜਲੰਧਰ ਸੀਟ ਦੇ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਅਜੇ ਵਾਹਵਾ ਦਿਨ ਪਏ ਹੋਏ ਨੇ ਚੋਣ ਹੋਣ ਨੂੰ, ਕੀ ਕੁਝ ਹੁੰਦਾ ਉਸ ਦੇ ਦਰਮਿਆਨ ਦੱਸਦੇ ਰਵਾਂਗੇ।
ਜੀ।
ਬਣੇ ਰਹੋ one india punjabi ਤੇ।
Subscribe to One India channel and never miss an update.